ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕ ਹੋਰ ਬੁਣਤੀ। ਇਹ ਬੁਣਤੀ ਜੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਹਦੇ ਵਿੱਚ ਜੈਕਟ ਤਿਆਰ ਕੀਤੀ ਆ। ਕੁਝ ਇਸ ਤਰ੍ਹਾਂ ਬਣ ਕੇ ਇਹ ਡਿਜ਼ਾਈਨ ਤਿਆਰ ਹੁੰਦਾ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਇਹੀ ਬੁਣਤੀ ਪਾ ਕੇ ਦੱਸਾਂਗੇ ਜੀ। ਦੇਖੋ ਜੀ, ਆਪਾਂ ਉਨੱਤੀ ਫੰਦੇ, ਉਨੱਤੀ ਫੰਦੇ ਲੈ ਲਏ ਨੇ ਜੀ ਆਪਾਂ। ਇਸ ਜੀ ਗਿਆਰਾਂ ਗਿਆਰਾਂ ਦੇ ਮਲਟੀਪਲ ਨਾਲ ਡਿਜ਼ਾਈਨ ਪੈ ਕੇ ਤਿਆਰ ਹੁੰਦਾ ਆ। ਤੁਸੀਂ ਗਿਆਰਾਂ ਗਿਆਰਾਂ ਫੰਦੇ ਗਿਣ ਕੇ ਰੱਖ ਲੈਂਦੇ ਨੇ। ਸੱਤ ਫੰਦੇ ਜੀ ਤੁਸੀਂ ਐਕਸਟਰਾ ਰੱਖਣੇ ਨੇ, ਫਿਰ ਆਪਾਂ ਡਿਜ਼ਾਈਨ ਜਾਂ ਬਿਲਕੁਲ ਸੈੱਟ ਆ ਜਾਂਦਾ। ਪਹਿਲਾਂ ਆਪਾਂ ਦੋ ਸਲਾਈਆਂ ਜੀ, ਇੱਕ ਪੁੱਠੀ ਇੱਕ ਸਿੱਧੀ ਪਾ ਕੇ ਤਿਆਰ ਕਰ ਲਾਂਗੇ। ਪਹਿਲਾਂ ਆਪਾਂ ਬਾਰਡਰ ਬਣਾਉਣਾ ਆ, ਬਾਰਡਰ ਬਣਾ ਕੇ ਜੀ ਇਸ ਤੋਂ ਬਾਅਦ ਆਪਾਂ ਬੁਣਤੀ ਸਟਾਰਟ ਕਰਾਂਗੇ। ਪਹਿਲਾਂ ਆਪਾਂ ਦੋ ਸਲਾਈਆਂ ਤੁਹਾਨੂੰ ਪੁੱਠੀ ਤੇ ਸਿੱਧੀ ਪਾ ਕੇ ਦਿਖਾਉਂਦੇ ਆ, ਇਸ ਤੋਂ ਬਾਅਦ ਆਪਾਂ ਬੁਣਤੀ ਦਾ ਡਿਜ਼ਾਈਨ ਸ਼ੁਰੂ ਕਰਾਂਗੇ ਜੀ। ਇੱਕ ਫੰਦਾ ਜੀ ਆਪਾਂ ਸਲਿੱਪ ਕਰ ਲਾਂਗੇ। ਉਲਟੇ ਪਾਸੇ ਪਾ ਕੇ ਵੀ ਆਪਾਂ ਕੰਪਲੀਟ ਕਰ ਲਾਂਗੇ ਜੀ। ਦੋ ਸਲਾਈਆਂ ਪੁੱਠੀਆਂ ਸਿੱਧੀਆਂ ਪਾ ਲਾਂਗੇ। ਤੁਸੀਂ ਪਹਿਲਾਂ ਬਾਰਡਰ ਬਣਾਉਣਾ ਹੈ, ਬਾਰਡਰ ਬਣਾਉਣ ਤੋਂ ਬਾਅਦ ਜੀ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਹੈ। ਹੁਣ ਦੇਖੋ ਜੀ, ਸਿੱਧੀ ਸਾਈਡ ਆ ਇਹ। ਪਹਿਲਾ ਫੰਦਾ ਆਪਾਂ ਸਲਿੱਪ ਕਰ ਲਾਂਗੇ ਜੀ। ਧਾਗਾ ਅੱਗੇ ਨੂੰ ਲੈ ਕੇ ਆਵਾਂਗੇ ਆਪਦੇ ਵੱਲੀ ਨੂੰ। ਚਾਰ ਫੰਦੇ ਆਪਾਂ ਉਲਟੇ ਬੁਣਾਂਗੇ, ਇੱਕ, ਦੋ, ਤਿੰਨ ਤੇ ਆ ਚਾਰ। ਇਹ ਤੋਂ ਬਾਅਦ ਜੀ ਧਾਗਾ ਪਿੱਛੇ ਲੈ ਕੇ ਜਾਵਾਂਗੇ ਆਪਾਂ।
ਇਦੋਂ ਬਾਅਦ ਜੀ ਆਪਾਂ ਘੁਮਾ ਕੇ ਦੋ ਵਾਰ ਬਲਾਮੀ ਦੇ ਕੇ ਇੱਕ ਸਿੱਧੇ ਬੁਣਨੇ ਨੇ ਜੀ ਇਹ, ਦੋ ਵਾਰ ਫੇਰ ਧਾਗਾ ਘੁਮਾ ਕੇ ਦੋ, ਇੱਕ, ਦੋ, ਤਿੰਨ, ਚਾਰ, ਦੇਖ ਸਕਦੇ ਹੋ ਜੀ ਤੁਸੀਂ, ਪੰਜ, ਛੇ। ਦੇਖੋ ਜੀ, ਪਹਿਲਾਂ ਚਾਰ ਫੰਦੇ ਆਪਾਂ ਉਲਟੇ, ਦੋ, ਚਾਰ, ਇਹ ਤੋਂ ਬਾਅਦ ਜੀ ਆ ਛੇ ਆਪਾਂ ਸਿੱਧੇ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਘੁਮਾ ਕੇ ਬੁਣਨੇ ਆ। ਫਿਰ ਤੋਂ ਜੀ ਧਾਗਾ ਮੂਹਰੇ ਲੈ ਕੇ ਆਵਾਂਗੇ। ਧਾਗਾ ਮੂਹਰੇ ਲੈ ਕੇ ਆ ਗਏ ਜੀ, ਫਿਰ ਫਿਰ ਤੋਂ ਇੱਕ, ਦੋ, ਤਿੰਨ, ਚਾਰ, ਚਾਰ ਫੰਦੇ ਉਲਟੇ, ਫਿਰ ਧਾਗਾ ਪਿੱਛੇ, ਫਿਰ ਇੱਕ, ਦੋ ਵਾਰ ਬਲਾਮੀ ਦੇ ਕੇ ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ, ਛੇ। ਫੇਰ ਜੀ ਚਾਰ ਫੰਦੇ ਫੇਰ ਉਲਟੇ, ਇੱਕ, ਦੋ, ਤਿੰਨ ਤੇ ਇੱਕ, ਚਾਰ। ਲਾਸਟ ਵਾਲਾ ਫੰਦਾ ਜੀ ਐ ਸਟਿਚ ਦਾ ਬੁਣ ਦਾਂਗੇ ਆਪਾਂ। ਹੁਣ ਆ ਜਾਂਗੇ ਜੀ ਆਪਾਂ ਉਲਟੀ ਸਿਲਾਈ। ਫਸਟ ਰੋ ਆਪਾਂ ਕੰਪਲੀਟ ਕਰਤੀ ਜੀ, ਹੁਣ ਸੈਕਿੰਡ ਰੋ ਆਪਾਂ ਉਲਟੀ ਸਾਈਡ ਆ ਗਏ। ਫਸਟ ਫੰਦੇ ਨੂੰ ਤੁਸੀਂ ਚਾਹੇ ਬੁਣੋ ਜੀ, ਚਾਹੇ ਸਲਿੱਪ ਵੀ ਕਰ ਸਕਦੇ ਹੋ। ਆਪਾਂ ਬੁਣ ਕੇ ਕੰਪਲੀਟ ਕਰ ਲਾਂਗੇ ਜੀ। ਇਸ ਤੋਂ ਬਾਅਦ ਜੀ ਜਿਹੜੇ ਆ ਚਾਰ ਫੰਦੇ ਨੇ, ਇਹਨਾਂ ਨੂੰ ਆਪਾਂ ਉਲਟਾ ਹੀ ਬੁਣਾਂਗੇ। ਇੱਕ, ਦੋ, ਤਿੰਨ, ਚਾਰ। ਇਸ ਤੋਂ ਬਾਅਦ ਜੀ ਧਾਗਾ ਆਪਦੀ ਤਰਫ ਹੀ ਰੱਖਾਂਗੇ, ਆਹ ਵਾਲਾ ਧਾਗਾ ਆਪਣੀ ਸਾਈਡ ਹੀ ਰੱਖਣਾ ਆ। ਜਿਹੜੇ ਆ ਬੁਣੇ ਹੋਏ ਨੇ ਇਹਨਾਂ ਨੂੰ ਆਪਾਂ ਖੋਲ ਲਾਂਗੇ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਤੋਂ ਜੀ ਰਿਪੀਟ ਪੈਟਰਨ, ਧਾਗਾ ਆਪਦੀ ਤਰਫ ਹੀ ਰੱਖਣਾ। ਇੱਕ, ਦੋ, ਤਿੰਨ, ਚਾਰ, ਇਹ ਚਾਰ ਬੁਣ ਲਾਂਗੇ। ਫਿਰ ਜੀ ਛੇ ਫੰਦੇ ਜਿਹੜੇ ਆਪਾਂ ਧਾਗਾ ਲਪੇਟ ਕੇ ਬੁਣੇ ਸੀ, ਉਹ ਆਪਾਂ ਉਧੇੜ ਲਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਚਾਰ ਫਿਰ ਬੁਣ ਦਾਂਗੇ ਜੀ। ਇੱਕ, ਦੋ, ਤਿੰਨ, ਚਾਰ। ਐ ਸਟਿਚ ਦਾ ਵੀ ਆਪਾਂ ਉਲਟਾ ਬੁਣ ਕੇ ਹੀ ਕੰਪਲੀਟ ਕਰ ਦਾਂਗੇ। ਹੁਣ ਆਪ ਆ ਗਏ ਜੀ ਆਪਾਂ ਤੀਜੀ ਰੋ 'ਚ, ਸਿੱਧੀ ਸਾਈਡ ਆ ਇਹ, ਤੀਜੀ ਸਿਲਾਈ ਆ ਸਿੱਧੀ ਸਾਈਡ। ਤੀਜੀ ਸਿਲਾਈ ਜੀ ਆਪਾਂ ਪਹਿਲਾ ਫੰਦਾ ਸਲਿੱਪ ਕਰ ਲਾਂਗੇ। ਤੁਸੀਂ ਬੁਣ ਵੀ ਸਕਦੇ ਹੋ ਜੀ, ਸਲਿੱਪ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ। ਧਾਗਾ ਉਸੇ ਤਰ੍ਹਾਂ ਅੱਗੇ ਲੈ ਕੇ ਆਵਾਂਗੇ, ਚਾਰ ਫੰਦੇ ਸਿੱਧੇ ਬੁਣ ਉਲਟੇ ਬੁਣ ਦਾਂਗੇ, ਸੌਰੀ ਜੀ। ਚਾਰ ਉਲਟੇ ਬੁਣਤੇ ਜੀ। ਹੁਣ ਜਿਹੜੇ ਇਹ ਛੇ ਫੰਦੇ ਆ ਜੀ, ਇਹਨਾਂ ਦਾ ਆਪਾਂ ਟਵਿਸਟ ਕਰਵਾਵਾਂਗੇ। ਧਾਗਾ ਆਪਾਂ ਕਰ ਦਾਂਗੇ ਪਿੱਛੇ। ਆ ਜਿਹੜੇ ਜੀ ਪਿੱਛੇ ਵਾਲੇ ਤਿੰਨ ਫੰਦੇ ਆ, ਇਹਨਾਂ ਨੂੰ ਮੂਹਰੇ ਵਾਲਿਆਂ ਦੇ ਉੱਪਰ ਦੀ ਟਵਿਸਟ ਕਰਵਾ ਦਾਂਗੇ ਇਸ ਤਰ੍ਹਾਂ। ਫਿਰ ਇਹਨਾਂ ਨੂੰ ਸਿਲਾਈ 'ਚ ਹੀ ਪਾ ਦਾਂਗੇ ਜੀ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਸਿੱਧੇ ਬੁਣ ਕੇ ਕੰਪਲੀਟ ਕਰ ਦਾਂਗੇ। ਛੇ ਦੇ ਛੇ ਫੰਦਿਆਂ ਨੂੰ ਸਿੱਧੇ ਬੁਣ ਕੇ ਕੰਪਲੀਟ ਕਰ ਦਾਂਗੇ ਜੀ ਆਪਾਂ। ਵੇਖੋ ਜੀ, ਇੱਕ, ਦੋ, ਤਿੰਨ, ਪੰਜ ਜੀ ਬੁਣ ਕੇ ਕੰਪਲੀਟ ਕਰਤੇ। ਫੇਰ ਧਾਗਾ ਅੱਗੇ ਲੈ ਕੇ ਆਵਾਂਗੇ, ਫੇਰ ਚਾਰ ਫੰਦੇ ਸਿੱਧੇ ਜੀ।
ਚਾਰ। ਫਿਰ ਉਸੇ ਤਰ੍ਹਾਂ ਜੀ ਧਾਗਾ ਪਿੱਛੇ ਲੈ ਕੇ ਜਾਵਾਂਗੇ। ਆਹ ਤਿੰਨ ਨੂੰ ਛੱਡ ਕੇ ਜੀ, ਮੂਹਰੇ ਵਾਲੇ ਤਿੰਨ ਨੂੰ ਛੱਡ ਕੇ ਪਿੱਛੇ ਤਿੰਨ 'ਚ ਸਿਲਾਈ ਪਾਵਾਂਗੇ। ਥੋੜ੍ਹੀ ਜਿਹੀ ਲੂਜ਼ ਰੱਖਣੀ ਆ ਇਹ ਤੁਸੀਂ। ਇਸੇ ਤਰ੍ਹਾਂ ਤਿੰਨ ਪਿੱਛੇ ਆ ਗਏ ਜੀ, ਤਿੰਨ ਮੂਹਰੇ ਆ ਗਏ। ਇਹਨਾਂ ਨੂੰ ਫੇਰ ਸਿਲਾਈ 'ਚ ਪਾ ਕੇ ਪਹਿਲਾਂ ਪਿੱਛੇ ਵਾਲੇ ਜਿਹੜੇ ਤਿੰਨ ਮੂਹਰੇ ਟਵਿਸਟ ਕਰਾਇਆ ਉਹ ਬੁਣ ਦਾਂਗੇ ਜੀ ਸਿੱਧੇ। ਇੱਕ, ਦੋ, ਆ ਆ ਗਿਆ ਜੀ ਤਿੰਨ, ਚਾਰ, ਪੰਜ, ਛੇ। ਉਸੇ ਤਰ੍ਹਾਂ ਜੀ ਧਾਗਾ ਫੇਰ ਅੱਗੇ ਲੈ ਕੇ ਆਵਾਂਗੇ, ਚਾਰ ਫੰਦੇ ਫੇਰ ਉਲਟੇ ਬੁਣ ਦਾਂਗੇ ਜੀ। ਐ ਸਟਿਚ ਦਾ ਫੰਦਾ ਧਾਗਾ ਪਿੱਛੇ ਲੈ ਕੇ ਜਾਵਾਂਗੇ ਜੀ, ਇਹਨੂੰ ਸਿੱਧਾ ਬਣਾ ਕੇ ਕੰਪਲੀਟ ਕਰ ਦਾਂਗੇ। ਦੇਖੋ ਜੀ, ਕੁਛ ਇਸ ਤਰ੍ਹਾਂ ਬਣ ਕੇ ਡਿਜ਼ਾਈਨ ਆਊਗਾ। ਹੁਣ ਆ ਗਏ ਜੀ ਆਪਾਂ ਚੌਥੀ ਰੋ, ਉਲਟੀ ਸਾਈਡ ਆ ਗਿਆ ਆਪਾਂ। ਚੌਥੀ ਸਿਲਾਈ ਹੈ ਜੀ ਉਲਟੀ ਸਾਈਡ। ਇਹ ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਦਾਂਗੇ।
ਹੁਣ ਜੀ ਆਪਾਂ ਪੰਜਵੀਂ ਸਿਲਾਈ ਪਾਵਾਂਗੇ। ਪੰਜਵੀਂ ਸਿਲਾਈ ਸਾਰੀ ਜੀ ਸਿੱਧੀ ਸਿੱਧੀ ਬਣਾ ਕੇ ਆਪਾਂ ਕੰਪਲੀਟ ਕਰ ਦਾਂਗੇ। ਪਹਿਲਾ ਫੰਦਾ ਆਪਾਂ ਸਲਿੱਪ ਕਰਾਂਗੇ ਜੀ। ਇਸ ਤੋਂ ਬਾਅਦ ਸਾਰੀ ਸਿਲਾਈ ਇਸੇ ਤਰ੍ਹਾਂ ਆਪਾਂ ਸਿੱਧੀ ਸਿੱਧੀ ਬਣ ਕੇ ਕੰਪਲੀਟ ਕਰ ਦਾਂਗੇ। ਹੁਣ ਪਾਵਾਂਗੇ ਜੀ ਆਪਾਂ ਛੇਵੀਂ ਰੋ। ਛੇਵੀਂ ਰੋ ਵੀ ਆਪਾਂ ਸਾਰੀ ਜੀ ਉਲਟੀ ਉਲਟੀ ਪਾ ਕੇ ਕੰਪਲੀਟ ਕਰ ਲਾਂਗੇ। ਇਹ ਛੇ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਸੱਤਵੀਂ ਸਿਲਾਈ ਤੋਂ ਫੇਰ ਰਿਪੀਟ ਪੈਟਰਨ ਸ਼ੁਰੂ ਹੋ ਜਾਊਗਾ। ਆਪਾਂ ਤੁਹਾਨੂੰ ਇੱਕ ਵਾਰ ਹੋਰ ਸਿਲਾਈ ਪਾ ਕੇ ਡਿਜ਼ਾਈਨ ਦੀ ਦਿਖਾਵਾਂਗੇ। ਸਾਰੀ ਉਲਟੀ ਉਲਟੀ ਬੁਣ ਕੇ ਜੀ ਕੰਪਲੀਟ ਕਰ ਦਾਂਗੇ ਆਪਾਂ। ਦੇਖੋ ਜੀ, ਰਿਪੀਟ ਪੈਟਰਨ ਆਪਾਂ ਸ਼ੁਰੂ ਕਰ ਰਹੇ ਹਾਂ ਇੱਕ ਵਾਰ ਹੋਰ ਦੱਸਣ ਲਈ। ਪਹਿਲਾ ਫੰਦਾ ਸਲਿੱਪ ਕਰਾਂਗੇ ਜੀ, ਚਾਰ ਫੰਦੇ ਆਪਾਂ ਬੁਣਾਂਗੇ ਉਲਟੇ, ਧਾਗਾ ਪਿੱਛੇ, ਛੇ ਫੰਦੇ ਜੀ ਆਪਾਂ ਧਾਗਾ ਘੁਮਾ ਕੇ ਇਸ ਤਰ੍ਹਾਂ। ਇਸ ਤਰ੍ਹਾਂ ਧਾਗਾ ਘੁਮਾ ਕੇ ਜੀ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਫੇਰ ਅੱਗੇ ਲੈ ਕੇ ਆਵਾਂਗੇ ਜੀ, ਚਾਰ ਫੰਦੇ ਫੇਰ ਉਲਟੇ, ਸਿਲਾਈ ਧਾਗਾ ਫੇਰ ਪਿੱਛੇ ਲੈ ਕੇ ਜਾਵਾਂਗੇ, ਛੇ ਫੰਦੇ ਫੇਰ ਧਾਗਾ ਘੁਮਾ ਕੇ ਬੁਣ ਦਾਂਗੇ ਜੀ। ਨੈਕਸਟ ਸਿਲਾਈ ਆ ਗਈ ਜੀ। ਆਪਾਂ ਪਹਿਲਾ ਫੰਦਾ ਸਲਿੱਪ ਕਰ ਲਾਂਗੇ, ਇੱਕ, ਚਾਰ ਫੰਦੇ ਜੀ ਉਲਟੇ ਬੁਣ ਲਾਂਗੇ। ਫਿਰ ਜੀ ਆਪਾਂ ਜਿਹੜੇ ਉਹ ਧਾਗਾ ਬਲਾਮੀ ਦੇ ਕੇ ਪਾਏ ਸੀ ਉਹ ਉਹਨਾਂ ਨੂੰ ਆਪਾਂ ਖੋਲ ਲਾਂਗੇ। ਦੋ, ਤਿੰਨ, ਚਾਰ, ਪੰਜ, ਛੇ। ਫਿਰ ਚਾਰ ਫੰਦੇ ਜੀ ਆਪਾਂ ਫੇਰ ਬੁਣ ਲਾਂਗੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਦੀ ਔਰ ਹੀ ਰੱਖਣਾ ਆ, ਆਪਦੇ ਵੱਲੀ ਧਾਗਾ ਰੱਖ ਕੇ ਫਿਰ ਆਪਾਂ ਜੀ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਫਿਰ ਜੀ ਜਿਹੜੇ ਪਿੱਛੇ ਵਾਲੇ ਬਚਣਗੇ ਉਹਨਾਂ ਨੂੰ ਆਪਾਂ ਉਲਟਾ ਬੁਣ ਕੇ ਕੰਪਲੀਟ ਕਰ ਦਾਂਗੇ। ਇੱਕ, ਦੋ, ਤਿੰਨ, ਚਾਰ। ਇਸ ਸਟਿਚ ਨੂੰ ਵੀ ਆਪਾਂ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ ਜੀ। ਹੁਣ ਆ ਗਈ ਜੀ ਨੈਕਸਟ ਸਿਲਾਈ। ਪਹਿਲਾ ਫੰਦਾ ਆਪਾਂ ਸਲਿੱਪ ਕਰ ਲਾਂਗੇ ਜੀ, ਧਾਗਾ ਆਪਦੀ ਤਰਫ ਲੈ ਕੇ ਆਵਾਂਗੇ, ਚਾਰ ਫੰਦੇ ਉਲਟੇ, ਇੱਕ, ਦੋ, ਤਿੰਨ, ਚਾਰ। ਧਾਗਾ ਪਿੱਛੇ ਲੈ ਕੇ ਜਾਵਾਂਗੇ। ਆਹ ਤਿੰਨ ਫੰਦਿਆਂ ਨੂੰ ਛੱਡ ਕੇ ਜੀ, ਇੱਕ ਵਾਰ ਦੁਬਾਰੇ ਦੇਖ ਲਓ, ਤਿੰਨ ਫੰਦਿਆਂ ਨੂੰ ਛੱਡ ਕੇ ਪਿਛਲੇ ਵਾਲੇ ਤਿੰਨ ਫੰਦੇ ਇਸ ਦੇ ਉੱਪਰ ਦੀ ਐਦਾਂ ਟਵਿਸਟ ਕਰਵਾ ਦਾਂਗੇ ਜੀ। ਫਿਰ ਇਹਨਾਂ ਨੂੰ ਫੇਰ ਸਿਲਾਈ 'ਚ ਹੀ ਪਾਵਾਂਗੇ, ਪਿੱਛੇ ਨੂੰ ਸਿੱਧਾ ਬੁਣ ਕੇ ਕੰਪਲੀਟ ਕਰ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਫੇਰ ਜੀ ਆਪਦੇ ਵੱਲੀ ਨੂੰ ਲੈ ਕੇ ਆਉਣਾ ਮੂਹਰੇ ਨੂੰ, ਫੇਰ ਚਾਰ ਫੰਦੇ ਫੇਰ ਉਲਟੇ, ਦੋ, ਤਿੰਨ, ਚਾਰ। ਧਾਗਾ ਫੇਰ ਪਿੱਛੇ ਨੂੰ ਜੀ, ਪਿਛਲੇ ਤਿੰਨ ਫੰਦਿਆਂ ਨੂੰ ਟਵਿਸਟ ਕਰਵਾ ਦੇਣਾ ਮੂਹਰਲੇ ਤਿੰਨ ਫੰਦਿਆਂ ਦੇ ਉੱਤੋਂ ਦੀ ਟਵਿਸਟ ਕਰਵਾ ਕੇ ਫੇਰ ਸਿਲਾਈ 'ਚ ਹੀ ਐਡ ਕਰ ਲਾਂਗੇ ਜੀ। ਫਿਰ ਇਹਨਾਂ ਨੂੰ ਸਿੱਧੇ ਬੁਣ ਕੇ ਕੰਪਲੀਟ ਕਰ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਜਿਹੜੇ ਪਿੱਛੇ ਵਾਲੇ ਚਾਰ ਫੰਦੇ ਬਚ ਗਏ ਜੀ, ਉਹਨਾਂ ਨੂੰ ਆਪਾਂ ਉਲਟਾ ਬੁਣ ਕੇ ਕੰਪਲੀਟ ਕਰ ਦਾਂਗੇ।
ਇੱਕ ਫੰਦਾ ਐਸ ਸਟਿਚ ਦਾ, ਉਹਨੂੰ ਆਪਾਂ ਸਿੱਧਾ ਬੁਣ ਕੇ ਕੰਪਲੀਟ ਕਰ ਲਾਂਗੇ ਜੀ। ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਆਉਣਾ ਇਹ ਜੀ, ਦੇਖ ਸਕਦੇ ਹੋ। ਦੇਖੋ ਜੀ, ਆਹ ਡਿਜ਼ਾਈਨ ਬਣ ਕੇ ਆਊਗਾ ਇਹ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੱਧ ਤੋਂ ਵੱਧ subscribe ਕਰਿਓ ਜੀ। Thank you.